ਸਤਿ ਸ੍ਰੀ ਅਕਾਲ ਜੀ। Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਅੱਜ ਅਚਾਨਕ ਹੀ ਇੱਕ ਹੈਲੀਕਾਪਟਰ ਸੋਸ਼ਲ ਮੀਡੀਆ ਤੇ ਘੂੰ ਘੂੰ ਕਰਦਾ ਫਿਰਦਾ ਹੈ ਤੇ ਮੈਂ ਦੇਖਿਆ ਵੀ ਇਹ ਕੀ ਹੈ, ਤੇ ਪਤਾ ਲੱਗਿਆ ਕਹਿੰਦੇ ਜੀ ਇਹ ਜਿਹੜਾ ਹੈ ਚੌਪਰ ਰਾਧਾ ਸੁਵਾਮੀ ਸਤਸੰਗ ਬਿਆਸ ਵਾਲੇ ਜਿਹੜੇ ਮੁਖੀ ਨੇ, ਡੇਰਾ ਮੁਖੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਹੋਰਾਂ ਦਾ ਹੈ, ਉਹ ਆਏ ਨੇ ਬਠਿੰਡੇ। ਕਿਉਂ ਆਏ ਨੇ ਬਠਿੰਡੇ? ਸੰਗਤ ਨੂੰ ਮਿਲਣ। ਉਹਨਾਂ ਨੂੰ ਤਾਂ ਮਿਲਣਾ ਹੀ ਹੈ ਉਹਨਾਂ ਨੇ ਆਪਦੇ ਫਾਲੋਅਰਸ ਨੂੰ, ਲੇਕਿਨ ਸਪੈਸ਼ਲ ਉਹ ਮਿਲਣ ਆਏ ਨੇ ਗਿਆਨੀ ਹਰਪ੍ਰੀਤ ਸਿੰਘ ਨੂੰ। ਤੇ ਗਿਆਨੀ ਹਰਪ੍ਰੀਤ ਸਿੰਘ ਦੇ ਘਰ ਉਹ ਜਿਹੜੇ ਨੇ ਗਏ ਨੇ। ਕਾਫੀ ਲੰਬੀ, ਜਿਹਨੂੰ ਬੰਦ ਕਮਰਾ ਮੁਲਾਕਾਤ ਕਹਿੰਦੇ ਨੇ, ਉਹ ਹੋਈ ਹੈ। ਹੁਣ ਇਹਦੇ ਕੀ ਮਾਇਨੇ ਕੱਢੇ ਜਾਣ ਤੇ ਇਹ ਜ਼ਰੂਰੀ ਹੈ ਸਮਝਣਾ, ਔਰ ਇਸ ਵੀਡੀਓ 'ਚ ਇਹੀ ਗੱਲ ਕਰਨੀ ਹੈ ਆਪਾਂ। ਤੇ ਇਹ ਗੱਲ ਵੀ ਸਪਸ਼ਟ ਹੈ ਕਿ ਇਹ ਡੇਰਾ ਮੁਖੀ ਉਹ ਦੂਜੇ ਵਾਂਗ ਨਹੀਂ, ਸਿਰਸਾ ਵਾਲੇ ਵਾਂਗ ਨਹੀਂ, ਇਹ ਬੜੇ ਰਿਸਪੈਕਟੇਬਲ ਨੇ। ਔਰ ਦੂਸਰੀ ਗੱਲ ਇਹ ਵੀ ਹੈ ਕਿ ਇਹ ਪੜ੍ਹੇ ਲਿਖੇ ਨੇ, ਸਨੌਰ ਦੇ ਪੜ੍ਹੇ ਹੋਏ ਨੇ। ਔਰ ਤੀਜੀ ਗੱਲ ਇਹ ਵੀ ਹੈ ਕਿ ਮੋਦੀ ਸਾਹਿਬ ਇਹਨਾਂ ਦੇ ਬਹੁਤ ਵਧੀਆ ਰਿਲੇਸ਼ਨ ਨੇ ਮੋਦੀ ਸਾਹਿਬ ਨਾਲ। 5 ਨਵੰਬਰ 2022 ਨੂੰ ਜਦੋਂ ਹਿਮਾਚਲ ਜਾਣਾ ਸੀ ਮੋਦੀ ਸਾਹਿਬ, ਪਹਿਲਾਂ 2 ਘੰਟੇ ਇੱਧਰ ਆਏ ਨੇ। ਮੈਂ ਉਦੋਂ ਵੀ ਇਹਨਾਂ ਦੀ ਜਿਹੜੀ ਹੈ ਗੱਲਬਾਤ ਨੂੰ ਕਵਰ ਕੀਤਾ ਸੀ। ਸੋ ਇਹ ਵੀ ਮੋਦੀ ਸਾਹਿਬ ਨੂੰ ਮਿਲਣ ਗਏ ਸੀ ਪਾਰਲੀਮੈਂਟ ਦੇ ਵਿੱਚ। ਸੋ ਇਹ ਜਾਣੀ ਭਾਰਤੀ ਜਨਤਾ ਪਾਰਟੀ, ਵੈਸੇ ਤਾਂ ਸਾਰੇ ਆਉਂਦੇ ਨੇ, ਇਹ ਉਹਨਾਂ ਵਾਂਗੂ ਨਹੀਂ ਕੋਈ ਰਾਜਨੀਤਿਕ ਵਿੰਗ ਬਣਾਇਆ ਹੋਇਆ। ਇਹ ਹਰਮੰਦਰ ਸਾਹਿਬ ਵੀ ਜਾਂਦੇ ਨੇ, ਇਸ ਕਰਕੇ ਕੋਈ ਕੰਟਰੋਵਰਸੀ ਇਹਨਾਂ ਬਾਰੇ ਉਸ ਤਰ੍ਹਾਂ ਦੀ ਨਹੀਂ, ਨਾ ਹੀ ਅਕਾਲ ਤਖਤ ਸਾਹਿਬ ਨੇ ਇਹਨਾਂ ਤੇ ਕੋਈ ਪਾਬੰਦੀ ਲਾਈ ਹੈ। ਤੇ ਇਹ ਮਿਲਣ ਗਏ ਨੇ ਗਿਆਨੀ ਹਰਪ੍ਰੀਤ ਸਿੰਘ ਨੂੰ, ਉਹਦੇ ਕੀ ਮਾਇਨੇ ਨੇ, ਕੀ ਅਰਥ ਹੋ ਸਕਦੇ ਨੇ, ਇਹਦੀ ਗੱਲ ਕਰਨੀ ਹੈ ਅੱਜ ਦੀ ਇਸ ਵੀਡੀਓ 'ਚ ਆਪਾਂ। ਲੇਕਿਨ ਉਸ ਤੋਂ ਪਹਿਲਾਂ ਮੈਂ ਹਮੇਸ਼ਾ ਜਿਹੜੀ ਅਪੀਲ ਕਰਦਾ, ਅੱਜ ਵੀ ਕਰ ਰਿਹਾ ਕਿ ਪਿਆਰੇ ਦਰਸ਼ਕੋ, ਤੁਸੀਂ ਇਸ ਚੈਨਲ ਨੂੰ ਜਿਨ੍ਹਾਂ ਨੇ ਅਜੇ ਤੱਕ ਨਹੀਂ ਸਬਸਕ੍ਰਾਈਬ ਕੀਤਾ ਜਾਂ ਜਿਹੜੇ ਨਵੇਂ ਜੁੜੇ ਨੇ, ਉਹ ਪਲੀਜ਼ ਕਰ ਲਵੋ। ਦੇਖੋ, ਗੱਲ ਇਹ ਜਿਹੜੀ ਅੱਜ ਦੀ ਜਿਹੜੀ ਗੱਲ ਮੈਂ ਕਹਿ ਰਿਹਾ ਸੀ ਕਿ ਸੋਸ਼ਲ ਮੀਡੀਆ 'ਚ ਘੁੰਮ ਰਿਹਾ ਹੈ ਲਗਾਤਾਰ, ਹੈਲੀਕਾਪਟਰ ਨੂੰ ਦਿਖਾਈ ਜਾਂਦੇ ਨੇ ਕਈ ਤਾਂ, ਤੇ ਉੱਥੋਂ ਫਿਰ ਇਹ ਬੜੀ ਤੇਜ਼ੀ ਨਾਲ ਉਤਰਦੇ ਨੇ ਤੇ ਗੱਡੀ 'ਚ ਬੈਠ ਕੇ ਗਿਆਨੀ ਹਰਪ੍ਰੀਤ ਸਿੰਘ ਦੇ ਘਰ ਚਲੇ ਜਾਂਦੇ ਨੇ, ਉੱਥੇ ਮੀਟਿੰਗ ਹੁੰਦੀ ਹੈ। ਹੁਣ ਇਹ ਮੀਟਿੰਗ ਦੇ ਵਿੱਚ ਕੀ ਹੋਇਆ, ਇਹ ਤਾਂ ਨਹੀਂ, ਹਾਲ ਤੱਕ ਤਾਂ ਨਹੀਂ ਪਤਾ ਲੱਗਿਆ। ਜੇ ਕੱਲ੍ਹ ਨੂੰ ਕੋਈ ਪ੍ਰੈਸ ਨੋਟ ਜਾਂ ਕੋਈ ਬਰੀਫ ਕਰਦੇ ਜੀ ਇਹ ਕਿਹੜੀ ਮੁਲਾਕਾਤ ਸੀ, ਕਿਉਂ ਗਏ, ਜਿਸ ਹਾਲਾਤ 'ਚ ਜਾਂਦੇ ਨੇ, ਤੇ ਉਹਦਾ ਐਨਾਲਿਸਿਸ ਹੀ ਕੀਤਾ ਜਾ ਸਕਦਾ, ਪਤਾ ਕੁਛ ਨਹੀਂ ਲੱਗਿਆ। ਐਨਾਲਿਸਿਸ ਦੇ ਦੋ ਤਿੰਨ ਗੱਲਾਂ ਨੇ। ਪਹਿਲਾਂ ਤਾਂ ਜਿਹੜੇ ਇਹ ਡੇਰਾ ਮੁਖੀ ਨੇ ਨਾ, 70 ਕੁ ਸਾਲਾਂ ਦੇ ਨੇ ਜਿਹੜੇ ਬਾਬਾ ਗੁਰਿੰਦਰ ਸਿੰਘ ਢਿੱਲੋਂ ਸਾਹਿਬ, ਜਿਨ੍ਹਾਂ ਦਾ ਮੈਂ ਜ਼ਿਕਰ ਕਰਕੇ ਹਟਿਆ ਕਿ ਕਾਫੀ ਵਧੀਆ ਬੀਕਾਮ ਕੀਤੀ ਹੋਈ ਹੈ, ਸਨੌਰ ਦੇ ਸਕੂਲ 'ਚ ਪੜ੍ਹੇ ਹੋਏ ਨੇ, ਵਧੀਆ ਸਕੂਲਾਂ 'ਚ ਜਿੱਥੋਂ ਬੜੇ ਅਮੀਰ ਬੰਦੇ ਪੜ੍ਹਦੇ ਨੇ, ਤੇ ਉਹ ਉੱਥੋਂ ਇਹ ਕੰਟਰੋਵਰਸੀ ਤੋਂ ਦੂਰ ਰਹਿਣ ਵਾਲੇ ਬੰਦੇ ਨੇ, ਇਹ ਵੀ ਗੱਲ ਹੈ। ਔਰ ਇਹ ਗੁਰੂ ਗ੍ਰੰਥ ਸਾਹਿਬ ਨੂੰ, ਗੋਲਡਨ ਟੈਂਪਲ, ਹਰਿਮੰਦਰ ਸਾਹਿਬ ਜਾਂਦੇ ਰਹਿੰਦੇ ਨੇ। ਇਹ ਨਹੀਂ ਉਹ ਜਿਹੜੇ ਦੂਜੇ ਅਸਲ ਆਪਾਂ, ਮੈਂ ਇਹ ਨਹੀਂ ਕਹਿੰਦਾ, ਜਦੋਂ ਡੇਰਾਵਾਦ ਦੀ ਅਸੀਂ ਗੱਲ ਕਰਦੇ ਹਾਂ ਤਾਂ ਸਾਰੇ ਡੇਰੇ ਵਿੱਚ ਆ ਜਾਂਦੇ ਨੇ ਵੀ ਉਹਨਾਂ ਨੇ ਸਿੱਖੀ ਨੂੰ ਇਹ ਕੀਤਾ, ਪਰ ਮੈਂ ਇਹ ਜ਼ਰੂਰ ਕਹਿੰਦਾ ਕਿ ਉਹਦੇ ਵਾਂਗੂ ਨਹੀਂ ਜਿਹਨੇ ਬੇਅਦਬੀ ਕੀਤੀ ਜਾਂ ਕਰਵਾਈ।
ਇਹ ਮੰਨਦੇ ਨੇ, ਸਤਿਕਾਰ ਕਰਦੇ ਨੇ ਗੁਰਬਾਣੀ ਦਾ। ਇੱਕ ਤਾਂ ਇਹ ਨਾਨ ਕੰਟਰੋਵਰਸ਼ੀਅਲ ਸਤਿਕਾਰ ਕਰਨਾ ਗੁਰਬਾਣੀ ਦਾ, ਇਹ ਤਾਂ ਹੈ ਇਹਨਾਂ ਦੀ ਪਰਸਨੈਲਿਟੀ। ਤੇ ਮੈਂ ਬਾਕੀ ਤਾਂ ਕਿਉਂਕਿ ਆਪਣਾ ਮੁੱਦਾ ਹੋਰ ਹੈ, ਇਸ ਕਰਕੇ ਇਹਨਾਂ ਬਾਰੇ ਜ਼ਿਆਦਾ ਨਹੀਂ, ਆਪਾਂ ਉਸ ਐਂਗਲ ਤੋਂ ਨਹੀਂ ਗੱਲ ਕਰਨੀ। ਹਾਂ, ਦੂਜਾ ਐਂਗਲ ਜ਼ਰੂਰ ਇਹਨਾਂ ਦਾ ਦੇਖਣਾ ਕਿ ਇਹਨਾਂ ਦੇ ਮੋਦੀ ਸਾਹਿਬ ਨਾਲ ਚੰਗੇ ਰਿਲੇਸ਼ਨ ਨੇ। ਵੈਸੇ ਤਾਂ ਸਾਰੇ ਪੋਲੀਟੀਕਲ ਪਾਰਟੀ ਦੇ ਬੰਦੇ, ਕਾਂਗਰਸ ਵਾਲੇ ਵੀ ਆਉਂਦੇ ਨੇ ਤੇ ਸਾਰੇ ਆਉਂਦੇ ਨੇ ਤੇ ਸਭ ਨੂੰ welcome ਕਰ ਦਿੰਦੇ ਨੇ ਇਹ ਵੀ ਆ ਜਾਓ ਭਾਈ, ਗੱਲਬਾਤ ਕਰੋ। ਤੇ ਦੇਖੋ, ਜਿਹੜਾ ਪੋਲੀਟੀਕਲ ਬੰਦਾ ਹੁੰਦਾ ਨਾ, ਉਹ ਇਸ ਕਰਕੇ ਨਹੀਂ ਆਉਂਦਾ, ਉਹ ਆਸ਼ੀਰਵਾਦ ਲੈਣ ਆਉਂਦਾ ਸਮਝੋ। ਆਸ਼ੀਰਵਾਦ ਦਾ ਮਤਲਬ ਵੋਟਾਂ ਲੈਣ ਆਉਂਦਾ ਹਰ ਇੱਕ ਬੰਦਾ। ਤੇ ਵੋਟਾਂ ਲੈਣ ਦਾ ਮਤਲਬ ਇਹ ਨਹੀਂ ਕਿ ਵੋਟਾਂ ਇਹ ਕਹਿੰਦੇ ਨੇ ਇਹਨੂੰ ਪਾਓ। ਜਿਹੜੇ ਫਾਲੋਅਰਸ ਹੁੰਦੇ ਨੇ ਉਹਨਾਂ ਦੇ ਮਨ 'ਚ ਆ ਜਾਂਦਾ ਹੈ ਕਿ ਜੀ ਇਹ ਬੰਦਾ ਤਾਂ ਸਾਡੇ ਗੁਰੂ ਦੀ ਇੰਨੀ ਮੰਨਦਾ ਹੈ। ਦੇਖੋ ਤੁਸੀਂ ਆ ਗਏ ਜੀ, ਹਿਮਾਚਲ ਦੀ ਚੋਣ ਤੋਂ ਪਹਿਲਾਂ ਮੋਦੀ ਸਾਹਿਬ ਜਿਹੜੇ ਨੇ ਇਹਨਾਂ ਕੋਲ ਆਏ ਨੇ, ਦੇਖੋ ਜੀ ਇਹ 2 ਘੰਟੇ ਬੈਠ ਕੇ ਗਏ ਨੇ, ਗੱਲਬਾਤ ਕੀਤੀ ਹੈ। ਹੈਂ ਜੀ, ਦੇਖੋ ਆਹ ਟਵੀਟ ਮੈਂ ਦੇਖ ਰਿਹਾ ਸੀ ਮੋਦੀ ਸਾਹਿਬ ਦਾ ਉਸ ਵੇਲੇ ਦਾ, ਮੈਂ ਗੂਗਲ ਕੀਤਾ ਪੁਰਾਣਾ, ਉਹ ਫਿਰ ਆ ਗਿਆ, ਕਿਉਂਕਿ ਮੈਂ ਤੁਹਾਨੂੰ ਦੱਸਿਆ ਪਹਿਲਾਂ ਵੀ ਮੈਂ ਕਵਰ ਕੀਤਾ ਸੀ। ਕਹਿੰਦੇ ਜੀ ਮੈਂ 2 ਘੰਟੇ ਜਿਹੜਾ ਹੈ ਡੇਰਾ ਮੁਖੀ ਦੇ ਨਾਲ ਰਿਹਾ, ਬਹੁਤ ਵਧੀਆ ਇਹ ਜਿਹੜਾ ਹੈ ਕੰਮ ਕਰ ਰਹੇ ਨੇ, ਇਹੋ ਜਿਹਾ ਕੁਛ ਮੋਦੀ ਸਾਹਿਬ ਨੇ ਲਿਖਿਆ ਸੀ ਤੇ ਉਹਦੀ ਪੰਜਾਬੀ ਵੀ ਨਾਲ ਦਿੱਤੀ ਹੋਈ ਸੀ ਉਹਨਾਂ ਦੇ। ਤਾਂ ਇਹ ਫਿਰ ਉਹਨੂੰ ਦੇਖ ਕੇ ਫਿਰ ਫਾਲੋਅਰ ਸਮਝਦੇ ਨੇ ਕਿ ਜੀ ਸਾਡੇ ਨਾਲ ਤਾਂ, ਲੇਕਿਨ ਥੋੜ੍ਹਾ ਜਿਹਾ ਇਉਂ ਲੱਗਦਾ ਹੈ ਕਿ ਮੋਦੀ ਸਾਹਿਬ ਨਾਲ ਆਮ ਨਾਲੋਂ ਜ਼ਿਆਦਾ ਹੈ ਬਾਕੀਆਂ ਨਾਲੋਂ ਇਹਨਾਂ ਦੇ ਸੰਬੰਧ। ਉਹਦਾ ਕਾਰਨ ਇਹ ਹੈ ਕਿ ਜਦੋਂ ਆਹ ਪਾਰਲੀਮੈਂਟ ਦੀ ਨਵੀਂ ਬਿਲਡਿੰਗ ਸੀ, ਉਸ ਵੇਲੇ ਜਿਹੜੇ ਬੰਦਿਆਂ ਨੂੰ ਡਾਕਟਰ ਸਤਨਾਮ ਸਿੰਘ ਸੰਧੂ ਪੰਜਾਬ ਯੂਨੀਵਰਸਿਟੀ ਵਾਲੇ, ਚੰਡੀਗੜ੍ਹ ਯੂਨੀਵਰਸਿਟੀ ਵਾਲੇ ਇਕੱਠੇ ਕਰਕੇ ਲੈ ਗਏ ਸੀ, ਉਹਨਾਂ 'ਚ ਇਹ ਵੀ ਸੰਤ ਸੀ, ਬਹੁਤ ਸਾਰੇ ਸੰਤ ਮਹਾਤਮਾ ਇਹ ਵੀ ਖੜ੍ਹੇ ਸੀ ਉੱਥੇ। ਯਾਨੀ ਉੱਥੇ ਇਹ ਵੀ ਜਾਂਦੇ ਨੇ, ਮੋਦੀ ਸਾਹਿਬ ਵੀ ਆਉਂਦੇ ਨੇ, ਇਹਨਾਂ ਦੇ ਸੰਬੰਧ ਹੈ, ਇਹ ਤਾਂ ਗੱਲ ਹੈ। ਹੁਣ ਆ ਜਾਓ ਅੱਗੇ ਵਧੀਏ। ਇਹ ਤਾਂ ਇੱਕ ਸੰਬੰਧ ਐਸਟੈਬਲਿਸ਼ ਕਰ ਰਹੇ ਸੀ ਭਾਰਤੀ ਜਨਤਾ ਪਾਰਟੀ ਨਾਲ, ਮੋਦੀ ਸਾਹਿਬ ਨਾਲ। ਦੂਜੇ ਪਾਸੇ ਜਿਹੜੇ ਗਿਆਨੀ ਹਰਪ੍ਰੀਤ ਸਿੰਘ ਤੇ ਇਲਜ਼ਾਮ ਲਾਏ ਜਿਹੜੇ ਵਿਰਸਾ ਸਿੰਘ ਵਲਟੋਹਾ ਨੇ, ਤੇ ਉਹਨਾਂ ਨੇ ਤਲਖੀ ਚੱਕ ਕੇ, ਹਾਂ ਮੇਰੀ ਗੱਲ ਹੁੰਦੀ ਹੈ ਪ੍ਰਧਾਨ ਮੰਤਰੀ ਨਾਲ, ਹਾਂ ਮੈਂ ਕਰਦਾ ਅਮਿਤ ਸ਼ਾਹ ਨਾਲ ਗੱਲ, ਇਹਦਾ ਮਤਲਬ ਉਹਨਾਂ ਨੇ ਕਿਹਾ ਤਲਖੀ ਚ ਆ ਕੇ, ਕ੍ਰੋਧ ਚ ਆ ਕੇ ਕਿ ਮੇਰੇ ਸੰਬੰਧ ਨੇ। ਤੀਜਾ, ਇਹਨਾਂ ਦੇ ਸੰਬੰਧ ਫਿਰ ਨਿੱਜੀ ਮਿੱਤਰ ਹੈ ਜਥੇਦਾਰ ਬਲਜੀਤ ਸਿੰਘ ਦਾਦੂਵਾਲ, ਉਹਦੇ ਵਿਆਹ 'ਚ ਵੀ ਗਏ ਨੇ, ਉਹਦੇ ਕੋਲ ਆਉਂਦੇ ਜਾਂਦੇ ਨੇ। ਇਹਦਾ ਮਤਲਬ ਕਿ ਤਿੰਨ ਤਾਂ ਹੋ ਗਏ, ਉਹਨਾਂ ਦੇ ਵੀ ਭਾਰਤੀ ਜਨਤਾ ਪਾਰਟੀ ਨਾਲ ਸੰਬੰਧ ਚੰਗੇ ਨੇ, ਤੇ ਤਿੰਨਾਂ ਦੇ ਸੰਬੰਧ ਚੰਗੇ ਨੇ ਭਾਰਤੀ ਜਨਤਾ ਪਾਰਟੀ ਨਾਲ। ਇਹਨੂੰ ਕੀ ਮੰਨੀਏ ਕਿ ਅੱਜ ਦੀ ਮੀਟਿੰਗ ਕੋਈ ਉਸ ਸਿਲਸਿਲੇ 'ਚ ਹੋਈ ਹੈ? ਮੈਂ ਸ਼ੁਰੂ 'ਚ ਕਹਿਤਾ, ਇਹ ਕਿਆਸ ਅਰਾਈ ਹੈ, ਇਹ ਇਸ ਤਰ੍ਹਾਂ ਐਨਾਲਿਸਿਸ ਹੁੰਦਾ ਹੁੰਦਾ, ਇਹ ਐਸਟੈਬਲਿਸ਼ ਗੱਲਾਂ ਇਸ ਤਰ੍ਹਾਂ ਹੁੰਦੀਆਂ ਨੇ। ਜੇ ਇਹ ਤਿੰਨੇ ਦੀ ਗੱਲ, ਕਿਉਂਕਿ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਬਲਜੀਤ ਸਿੰਘ ਦਾਦੂਵਾਲ ਵੀ ਹੈ, ਤੇ ਇਹ ਹੁਣ ਤਾਂ ਇਹਨਾਂ ਦੇ ਤਾਂ ਖਿਲਾਫ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਹੈ ਜੋ ਕੁਝ ਹੋ ਰਿਹਾ ਹੈ। ਗਿਆਨੀ ਹਰਪ੍ਰੀਤ ਸਿੰਘ ਨੂੰ ਜਿਵੇਂ ਟਾਰਗੇਟ ਕੀਤਾ ਗਿਆ ਤੇ ਉੱਤੇ ਤਿੰਨਾਂ ਦੇ ਸੰਬੰਧ ਜਿਹੜੇ ਨੇ ਉਹ ਭਾਰਤੀ ਜਨਤਾ ਪਾਰਟੀ ਨਾਲ ਨੇ। ਤੋ ਇਹ ਜਿਹੜਾ ਜਾਣਾ ਗੁਰਿੰਦਰ ਸਿੰਘ ਢਿੱਲੋਂ ਹੋਰਾਂ ਦਾ, ਬਾਬਾ ਜੀ ਦਾ ਉੱਥੇ ਜਾਣਾ, ਇਹਨੂੰ ਕਿਵੇਂ ਲਿਆ ਜਾਵੇ? ਇੱਕ ਤਾਂ ਇਹ ਇਸ ਨਜ਼ਰੀਏ ਤੋਂ ਵੀ ਲੋਕ ਦੇਖਣਗੇ ਜਾਂ ਦੇਖ ਰਹੇ ਨੇ ਇਹ ਹੈ। ਹੋਰ ਉਹਦੇ ਪਿੱਛੇ ਕਾਰਨ ਕੀ ਹੋ ਸਕਦਾ? ਜਿਹੜਾ ਬੰਦਾ ਜਿਹਦੇ ਨੂੰ ਮੁਲਤਵੀ ਕੀਤਾ ਗਿਆ ਹੋਵੇ ਤੇ ਜਿਹੜੇ ਬੰਦੇ ਤੇ ਮਤਲਬ ਇਸ ਕਿਸਮ ਦੇ ਐਲੀਗੇਸ਼ਨ ਉਹਦੇ ਸਾਬਕਾ ਸਾਢੂ ਨੇ ਲਾਏ ਹੋਣ ਜਾਂ ਕੁਛ ਨਾ, ਕੀ ਉਹਨਾਂ ਨੂੰ ਸਿਰਫ ਇਸ ਕਰਕੇ ਮਿਲ ਜਾਣਾ ਜੀ ਕੋਈ ਗੱਲ ਨਹੀਂ, ਸਭ ਕੁਝ ਠੀਕ ਹੋ ਜਾਊਗਾ? ਨਹੀਂ, ਕੋਈ ਨਾ ਕੋਈ ਤਾਂ ਗੱਲ ਹੋਏਗੀ, ਕੋਈ ਤਾਂ ਪ੍ਰਪੋਜ਼ਲ। ਇੱਕ ਘੰਟੇ 'ਚ ਜਿਹੜੀ ਮੀਟਿੰਗ ਹੋ ਰਹੀ ਹੈ, ਕਿਤੇ ਤਾਂ ਕੋਈ ਗੱਲ ਜਿਹੜੀ ਉਹਨਾਂ ਨੇ ਕੀਤੀ ਹੋਏਗੀ ਵੀ ਕੀ ਕਰਨਾ ਚਾਹੀਦਾ, ਅੱਗੇ ਕੀ ਹੋਣਾ ਚਾਹੀਦਾ, ਕੀ ਕੁਛ ਅਗਲੀ ਰਣਨੀਤੀ ਬਣ ਰਹੀ ਹੈ, ਕੀ ਕੋਈ ਜਿਹੜੇ ਬਾਰੇ ਕਿਹਾ ਜਾਂਦਾ ਹੈ ਕਿ ਲੱਗਦਾ ਹੀ ਹੈ ਇਹ ਸਾਰਾ ਕੁਝ ਜੋ ਆਪਾਂ ਨੂੰ ਦੇਖ ਰਹੇ ਹਾਂ, ਲੇਕਿਨ ਹੋ ਤਾਂ ਕਿਤੇ ਹੋਰ ਰਿਹਾ। ਜਿਹੜਾ ਕਿਤੋਂ ਹੋਰ ਹੋ ਰਿਹਾ ਹੈ, ਉਹ ਕਿਤੋਂ ਹੋਰ ਵਾਲੀ ਤਾਂ ਨਹੀਂ ਕੋਈ ਭੂਮਿਕਾ ਇੱਥੇ ਇਹਦੇ 'ਚ ਹੈ ਕੋਈ? ਉਹ ਐਂਗਲ ਤਾਂ ਨਹੀਂ ਇਹਦਾ ਵੀ ਉਹਨਾਂ ਨੇ ਕਿਹਾ ਤੁਸੀਂ ਜਾਓ ਜੀ, ਤੁਸੀਂ ਦੇਖੋ ਕਿਵੇਂ ਹੋ ਸਕਦਾ। ਤੇ ਬੜੀਆਂ ਕੋਲੋਂ ਗੱਲਾਂ ਚੱਲਦੀਆਂ ਨੇ। ਤੇ ਜੇ ਉੱਤੋਂ ਇਹ ਇਸ਼ਾਰਾ ਹੁੰਦਾ ਕਿ ਠੀਕ ਹੈ, ਕੋਈ ਗੱਲ ਨਹੀਂ ਜੀ, ਉਹ ਕਹਿੰਦੇ ਨੇ ਠੀਕ ਹੈ, ਤੁਸੀਂ ਗੋ ਅਹੈਡ, ਸਹਾਰਾ ਲੈ ਲੈਣੇ, ਆਪਦਾ ਇੱਕ ਨਵਾਂ ਅਕਾਲੀ ਦਲ ਬਣਾ ਲਓ ਜੀ, ਜਾਂ ਹੁਣ ਆਹ ਇਲੈਕਸ਼ਨ ਆ ਰਹੀ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ, ਉਹਦੇ ਵੱਲ ਧਿਆਨ ਦਿਓ। ਬੜਾ ਕੁਝ ਸਿਆਸਤ ਦੇ ਵਿੱਚ ਪਤਾ ਹੀ ਨਹੀਂ ਲੱਗਦਾ ਕੌਣ ਕਿਹਨੂੰ ਕਦੋਂ ਕਿਵੇਂ ਚਲਾ ਰਿਹਾ ਹੈ। ਇਹ ਗੱਲ ਤਾਂ ਮੰਨਣੀ ਪਊ ਆਪਾਂ ਨੂੰ, ਸਿਆਸਤ ਬੜੀ ਬੜੀ ਅਜੀਬ ਜਿਹੀ ਖੇਡ ਹੈ। ਆਮ ਬੰਦੇ ਤਾਂ ਗੇੜ 'ਚ ਨਹੀਂ ਆਉਂਦੀ ਸਿਆਸਤ, ਤਾਂ ਹੀ ਤਾਂ ਫਿਰ ਸਿਆਸਤਦਾਨ ਤੁਹਾਡੇ ਤੇ ਰਾਜ ਕਰੀ ਜਾਂਦੇ ਨੇ। ਜੇ ਤੁਹਾਡੇ ਗੇੜ 'ਚ ਆਉਂਦੀ ਹੁੰਦੀ, ਫਿਰ ਤੁਸੀਂ ਵੀ ਤਾਂ ਸਿਆਸਤਦਾਨ ਹੁੰਦੇ। ਤਾਂ ਕੋਈ ਪਤਾ ਨਹੀਂ ਕਿ ਉੱਥੋਂ ਕਹਾਣੀ ਚੱਲ ਰਹੀ ਹੋਵੇ। ਦੂਜੀ ਗੱਲ ਇਹ ਵੀ ਹੋ ਸਕਦੀ ਹੈ, ਆਖਰ ਗਿਆਨੀ ਹਰਪ੍ਰੀਤ ਸਿੰਘ PhD ਨੇ, ਉਹਨਾਂ ਨੂੰ ਕੰਪੈਰੀਟਿਵ ਸਟੱਡੀ ਉਹਨਾਂ ਨੇ ਕੀਤੀ ਹੋਈ ਹੈ, ਇਸਲਾਮ ਦੀ ਸਟੱਡੀ ਵੀ ਕੀਤੀ ਹੋਈ ਹੈ। ਉਹਨਾਂ ਦਾ ਜਿਹੜਾ ਗਾਈਡ ਸੀ, ਮੇਰਾ ਮਿੱਤਰ ਸੀ ਹਬੀਬ, ਹੁਣ ਤਾਂ ਉਹ ਕਿਸੇ ਹੋਰ ਯੂਨੀਵਰਸਿਟੀ ਚਲੇ ਗਏ। ਤੇ ਮਤਲਬ ਇੱਕ ਪੜ੍ਹੇ ਲਿਖੇ ਬੰਦੇ ਨੂੰ ਦੂਜਾ ਪਹਿਲਾਂ ਵੀ ਸੰਵਾਦ ਰਚਾਉਂਦੇ ਰਹੇ ਨੇ। ਇੱਕ ਇਸ ਤਰ੍ਹਾਂ ਦੀ ਹਾਲਤ ਦੇ ਵਿੱਚ ਜੇ ਕੋਈ ਦੂਜਾ ਬੰਦੇ ਨੂੰ ਆ ਕੇ ਕਹਿ ਸਕਦਾ ਹੈ, ਤੇ ਫਿਰ ਉਹ ਵੀ ਗੱਲ ਹੋ ਸਕਦੀ, ਚਲੋ ਜਾ ਕੇ ਉਹਨਾਂ ਨੂੰ ਇਹਨਾਂ ਦਿਨਾਂ 'ਚ ਹੌਸਲਾ ਦੇਣ ਦੀ ਲੋੜ ਹੈ ਤੇ ਆਪਾਂ ਜਾ ਕੇ ਗੱਲਬਾਤ ਕਰੀਏ। ਇਹ ਐਂਗਲ ਸੋਚ ਲੈਣੇ। ਤੀਜਾ ਇੱਕ ਹੋਰ ਵੀ ਐਂਗਲ ਹੈ, ਇਕੱਲਾ ਇਹੀ ਨਹੀਂ ਕਿ ਚਲੋ ਉਹਨਾਂ ਨੇ ਜਾਣਾ। ਤੀਜਾ ਇਹ ਐਂਗਲ ਵੀ ਹੋ ਸਕਦਾ ਕਿ ਦੇਖੋ, ਤੁਸੀਂ ਜਿਹੜਾ ਹੈ ਤੁਹਾਡੇ ਕੋਲ ਬਹੁਤ ਕੁਛ ਹੈ, ਤੁਸੀਂ ਇਸ ਤਰ੍ਹਾਂ ਕਰੋ, ਤੁਸੀਂ ਆਪਦੇ ਜਿਵੇਂ ਅਸੀਂ ਪਏ ਹਾਂ, ਗੁਰਬਾਣੀ ਵਾਲੇ ਪਾਸੇ ਪੈ ਜਾਓ। ਉਹ ਕੁਛ ਵੀ ਸਲਾਹ ਜੇ ਦੋਸਤੀ ਹੈ, ਮੈਨੂੰ ਨਹੀਂ ਪਤਾ ਪਹਿਲਾਂ ਇਹਨਾਂ ਦੀ ਮੁਲਾਕਾਤ ਕਿੰਨੀ ਕੁ ਹੁੰਦੀ ਹੈ। ਮੈਂ ਇਸ ਵੇਲੇ ਦਾਦੂਵਾਲ ਬਾਰੇ ਮੈਂ ਤੁਹਾਨੂੰ ਦੱਸਦਾ, ਤਾਂ ਮੈਂ ਉਹਨਾਂ ਦਾ ਕਿਹਾ ਕਿ ਬਲਜੀਤ ਸਿੰਘ ਦਾਦੂਵਾਲ ਨਾਲ ਇਹਨਾਂ ਦੇ ਸੰਬੰਧ ਉਹਨਾਂ ਨੇ ਆਪ ਦੱਸੇ ਮੈਨੂੰ ਇੱਕ ਇੰਟਰਵਿਊ 'ਚ, ਇਸ ਕਰਕੇ ਹੈ। ਤੇ ਮੈਂ ਤਾਂ ਉਹਨਾਂ ਨੂੰ ਇਹ ਪੁੱਛਿਆ ਸੀ ਵੀ ਇੱਕ ਪਾਸੇ ਤਾਂ ਤੁਸੀਂ ਡੇਰਾਵਾਦ ਦੇ ਖਿਲਾਫ ਹੋ, ਦੂਜੇ ਪਾਸੇ ਤੁਸੀਂ ਜਿਹੜਾ ਹੈ ਡੇਰੇਦਾਰਾਂ ਨਾਲ ਮਤਲਬ ਆਪਣੇ ਇਸ ਤਰ੍ਹਾਂ ਦੇ ਸੰਬੰਧ ਰੱਖਦੇ ਹੋ। ਉਦੋਂ ਗੱਲ ਕੀਤੀ ਸੀ, ਉਹ ਕਹਿੰਦੇ ਵੀ ਠੀਕ ਹੈ, ਇਹਦੇ ਚੋਂ ਕੋਈ ਉਦੋਂ ਜ਼ਮੀਨ ਦਾ ਝਗੜਾ ਸੀ, ਉਹਦਾ ਹੱਲ ਕਰਾਉਣ ਦੀ ਉਹਨਾਂ ਨੇ ਗੱਲ ਕੀਤੀ ਸੀ। ਤੇ ਲੇਕਿਨ ਇਹ ਗੱਲ ਜ਼ਰੂਰ ਆਈ ਸੀ ਕਿ ਡੇਰੇ ਦਾ ਇੱਕ ਆਪਣਾ, ਇਹ ਡੇਰਿਆਂ ਨੇ ਨੁਕਸਾਨ ਜਿਹਨੂੰ ਪਹੁੰਚਾਇਆ ਤਾਂ ਸਿੱਖੀ ਨੂੰ ਹੀ ਪਹੁੰਚਾਇਆ ਨਾ। ਤੇ ਮੇਰਾ ਸਵਾਲ ਉਹਨਾਂ ਨੂੰ ਇਹ ਸੀ, ਉਹ ਕਹਿੰਦੇ ਨਹੀਂ, ਇਹ ਉਹਨਾਂ ਚੋਂ ਨਹੀਂ ਜਿਹੜੇ ਨੁਕਸਾਨ ਪਹੁੰਚਾਉਂਦੇ ਨੇ। ਦੇਖੋ, ਇਹ ਤਾਂ ਨਹੀਂ ਗੱਲ ਹੈ। ਇੱਕ ਪੰਥ ਦੀ ਇੱਕ ਆਪਣੀ ਵੱਖਰੀ ਮਰਿਆਦਾ ਹੈ, ਡੇਰੇ ਦੀ ਇੱਕ ਆਪਣੀ ਮਰਿਆਦਾ ਬਣਾਈ ਹੁੰਦੀ ਜਾਂ ਹੁੰਦੀ ਹੈ ਜਾਂ ਹੈ, ਉਹ ਵੱਖਰੀ ਗੱਲ ਹੈ। ਤੇ ਇਸ ਕਰਕੇ ਜੇ ਸਾਰਾ ਕੁਝ ਹੀ ਉਵੇਂ ਹੋਵੇ, ਫਿਰ ਉਹ ਅਲੱਗ ਸੈਕਟ ਕਿਵੇਂ ਹੋ ਗਿਆ? ਫਿਰ ਤਾਂ ਪੰਥ ਦਾ ਹਿੱਸਾ ਹੀ ਹੁੰਦੇ। ਇਹ ਤਾਂ ਨਹੀਂ ਗੱਲ ਹੈ ਕਿ ਜੇ ਤੁਸੀਂ ਉਸ ਗੱਲ ਨੂੰ ਮੰਨ ਲਈਏ ਵੀ ਇਹ ਪੰਥ ਹੈ, ਲੇਕਿਨ ਹਾਂ, ਪੰਥ ਨਾਲ ਇਹ ਕੰਟਰਾਡਿਕਸ਼ਨ ਚ ਨਹੀਂ, ਇਹਨਾਂ ਦਾ ਕੋਈ ਵਿਰੋਧ ਨਹੀਂ ਜਿਹੜਾ ਹੈ। ਤੇ ਅਦਰਵਾਈਜ਼ ਲੋਕ ਤਾਂ ਇਹਨਾਂ ਦੇ ਮਗਰ ਲੱਗਦੇ ਨੇ। ਤੇ ਅਸੀਂ ਜਦੋਂ ਸ਼੍ਰੋਮਣੀ ਕਮੇਟੀ ਨੂੰ ਅਸੀਂ ਕਹਿੰਦੇ ਹਾਂ ਤੁਹਾਡਾ ਕਾਹਦਾ ਪ੍ਰਚਾਰ ਹੈ, ਕਿੰਨੇ ਡੇਰੇ ਬਣ ਗਏ ਪੰਜਾਬ 'ਚ, ਤਾਂ ਉਹਦੇ 'ਚ ਅਸੀਂ ਇਹ ਡੇਰਿਆਂ ਤੇ ਜਿਹੜੀ ਉਸ ਐਂਗਲ ਤੋਂ ਅਸੀਂ ਗੱਲ ਕਰਦੇ ਹਾਂ ਕਿ ਤੁਸੀਂ ਸਿੱਖੀ ਦਾ ਪ੍ਰਚਾਰ ਨਹੀਂ ਕਰ ਸਕੇ। ਲੇਕਿਨ ਇਹ ਕਹਿਣਾ ਕਿ ਬਾਕੀ ਡੇਰੇ ਜਿਹੜੇ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਨਹੀਂ ਮੰਨਦੇ, ਉਹ ਨਹੀਂ, ਉਹਨਾਂ ਚੋਂ ਇਹ ਮੰਨਣ ਵਾਲੇ ਚੋਂ ਨੇ, ਉਹਨੂੰ ਅਕਸਰ ਕੋਟ ਵੀ ਕਰਦੇ ਨੇ। ਹੁਣ ਇਸ ਹਾਲਾਤ ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਨੂੰ ਮਿਲਣਾ ਇਹ ਵੱਡੇ ਸਵਾਲ ਪੈਦਾ ਕਰੂਗਾ ਤੇ ਕਰ ਦਿੱਤੇ ਨੇ। ਤੇ ਉਹਦੇ ਵਿੱਚ ਇਹ ਹੈ ਕਿ ਕਿਤੇ ਕੋਈ ਜਿਹੜੀ ਹੈ ਏਲਚੀ ਦੀ ਭੂਮਿਕਾ ਤਾਂ ਨਹੀਂ ਹੈ ਉਹਨਾਂ ਦੀ, ਕਿ ਉਧਰ ਨੂੰ ਲੈ ਕੇ ਕੋਈ ਕਨਵਿੰਸ ਕਰਾਉਣ ਦੀ ਗੱਲ, ਕੋਈ ਹੋਰ ਨਵੀਂ ਜਿਹੜੀ ਹੈ ਉਹਨਾਂ ਨੂੰ ਭੂਮਿਕਾ ਦੇਣ ਦੀ ਗੱਲ, ਜਾਂ ਕੋਈ ਜਿਹੜਾ ਵਿਚੋਲਗਿਰੀ ਦੀ ਗੱਲ ਵੀ ਕੋਈ ਗੱਲ ਨਹੀਂ, ਉਧਰੋਂ ਉੱਪਰੋਂ ਕੁਛ ਇਸ ਤਰ੍ਹਾਂ ਦਾ ਹੁਕਮ ਆਇਆ ਹੋਵੇ ਵੀ ਠੀਕ ਆ ਵੀ ਤੁਸੀਂ ਇਕੱਠੇ ਹੋਵੋ। ਬਹੁਤ ਕੁਛ ਹੈ। ਇਹ ਸਾਰੀ ਕਹਾਣੀ ਜਿਹੜੀ ਹੈ ਉਹ ਇੰਨੀ ਸਿੱਧੀ ਤਾਂ ਹੈ ਨਹੀਂ, ਮੈਂ ਤੁਹਾਨੂੰ ਸ਼ੁਰੂ 'ਚ ਕਿਹਾ, ਲੇਕਿਨ ਕੁਛ ਤਾਂ ਹੈ ਨਾ। ਜੋ ਕੁਛ ਹੈ, ਜੋ ਕਿਆਸ ਅਰਾਈ ਜਿਹੜੇ ਮੈਂ ਸੰਕੇਤ ਦਿੱਤੇ ਨੇ, ਸਿੱਧੀ ਗੱਲ ਕੋਈ ਨਹੀਂ ਕੀਤੀ ਜਾ ਸਕਦੀ, ਮੈਂ ਸੰਕੇਤ ਹੀ ਦਿੱਤੇ ਨੇ ਕਿ ਉਹ ਸੰਕੇਤਾਂ ਚੋਂ ਤੁਸੀਂ ਲੱਭ ਲਓ ਕਿ ਤੁਹਾਨੂੰ ਕੀ ਲੱਗਦਾ ਵੀ ਕੀ ਹੋ ਸਕਦਾ। ਤੇ ਮੈਂ ਫਿਰ ਕਹਿੰਦਾ ਕਿ ਭਾਰਤੀ ਜਨਤਾ ਪਾਰਟੀ ਦੇ ਨੇੜੇ ਹੋਣ ਦੀ ਗੱਲ ਇਹ ਵੀ ਹੈ, ਔਰ ਉਹਨਾਂ ਨੂੰ ਜਿਹੜਾ ਹੈ ਜੋ ਸੰਕਟ, ਮੌਜੂਦਾ ਸੰਕਟ ਹੈ ਪੰਥ 'ਚ ਆਇਆ ਹੋਇਆ ਤੇ ਗਿਆਨੀ ਹਰਪ੍ਰੀਤ ਸਿੰਘ ਤੇ ਆਇਆ ਹੋਇਆ, ਉਹਦੀ ਗੱਲ, ਉਹਦੇ ਚੋਂ ਉਹਨਾਂ ਦੀ ਕੋਈ ਭੂਮਿਕਾ ਕਿਸੇ ਪਾਸੇ ਹੋਰ ਬਣਾਉਣ ਦੀ, ਕਈ ਗੱਲਾਂ ਨੇ ਜਿਹਤੇ ਹਾਲੇ ਚਰਚਾ ਚੱਲੂਗੀ ਜਾਂ ਓਨਾ ਚਿਰ ਚੱਲੂਗੀ ਜਿੰਨਾ ਚਿਰ ਗਿਆਨੀ ਹਰਪ੍ਰੀਤ ਸਿੰਘ ਜਾਂ ਬਾਬਾ ਗੁਰਿੰਦਰ ਸਿੰਘ ਢਿੱਲੋਂ ਆਪ ਨਹੀਂ ਦੱਸ ਦਿੰਦੇ ਵੀ ਅਸੀਂ ਤਾਂ ਇਸ ਕਾਰਨ ਮਿਲੇ ਸੀ। ਅਦਰਵਾਈਜ਼ ਫਿਰ ਮੀਡੀਆ 'ਚ ਇਸ ਤਰ੍ਹਾਂ ਦੀਆਂ ਗੱਲਾਂ ਜਿਹੜੀਆਂ ਉਹ ਚੱਲਦੀਆਂ ਨੇ, ਚੱਲਦੀਆਂ ਰਹਿਣਗੀਆਂ। ਹੁਣ ਇੰਨਾ ਹੀ, ਮਿਲਦੇ ਹਾਂ ਇੱਕ ਨਵੀਂ ਵੀਡੀਓ ਨਾਲ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।